ਦਿੱਲੀ ਉੱਥੇ ਰਹੇ। ਉਦੋਂ ਬਾਅਦ ਮੈਨੂੰ ਕਸ਼ਮੀਰ ਜੇਲ੍ਹ 'ਚ ਛੱਡ ਆਏ। ਉੱਥੇ ਮੁਸਲਮਾਨ ਵੀਰ ਸਨ, ਕਹਿੰਦਾ ਤੁਹਾਡੇ ਕੋਲ ਭਿੰਡਰਾਂਵਾਲਾ ਹੈ। ਮੈਂ ਉਹ ਕੀ? ਕਹਿੰਦਾ ਤੁਹਾਡੇ ਤੇ ਸਾਡੇ ਲੀਡਰਾਂ 'ਚ ਫਰਕ ਹੈ, ਸਾਡੇ ਲੀਡਰ ਇੱਕ ਇੱਕ ਹੱਥ ਦਿੱਲੀ ਨੂੰ ਰੱਖਦੇ, ਦੱਸੋ ਕੀ ਦਿੰਦੇ ਹੋ, ਪਿਛਲਾ ਹੱਥ ਨਾਲ ਇਸਲਾਮਾਬਾਦ ਹੁੰਦਾ ਵੀ ਸਾਨੂੰ ਦੱਸੋ ਕੀ ਦਿੰਦੇ ਹੋ। ਤੁਹਾਡੇ ਵਾਲਾ ਨਾ ਦਿੱਲੀ ਵਾਲੇ ਝਾਕਦਾ ਸੀ, ਨਾ ਇਸਲਾਮਾਬਾਦ ਵਾਲੇ ਝਾਕਦਾ ਸੀ। ਉਹ ਜੇ ਝਾਕਦਾ ਸੀ ਤੇ ਤੁਹਾਡੇ ਸਿੱਖਾਂ ਵੱਲ ਹੀ ਵੇਖਦਾ ਸੀ। ਆਮ ਲੋਕ ਕੀ ਕਹਿੰਦੇ ਵੀ ਉਹ ਸੰਤ ਜਰਨੈਲ ਸਿੰਘ ਕੀ ਸੀ, ਉਹਦੇ ਹੱਥ 'ਚ ਇੱਕ ਰਫਲ ਸੀ ਤੇ ਉਹ ਠਾਹ ਠਾਹ ਗੋਲੀਆਂ ਚਲਾਈ ਜਾਂਦਾ ਸੀ। ਉਹਦਾ ਰੂਪ ਇੱਥੇ ਆ ਕੇ ਉਹਨਾਂ ਨੇ ਖੜ੍ਹਾ ਕਰ ਦਿੱਤਾ। ਵਿਰੋਧੀਆਂ ਖੜ੍ਹਾ ਕੀਤਾ ਕਿ ਅਸੀਂ ਆਪ ਕਰ ਲਿਆ ਜਾਂ ਸਾਨੂੰ ਉਹ ਗੱਲ ਚੰਗੀ ਲੱਗਦੀ ਹੈ ਜਾਂ ਕਹਿਣੀ ਸੌਖੀ ਲੱਗਦੀ ਹੈ, ਸੁਣਨੀ ਸੌਖੀ ਲੱਗਦੀ ਹੈ, ਅਸੀਂ ਉੱਥੇ ਆ ਕੇ ਖੜ੍ਹ ਗਏ। ਦਰਅਸਲ ਸੰਤ ਜਰਨੈਲ ਸਿੰਘ ਦੀ ਜਿਹੜੀਆਂ ਖੂਬੀਆਂ ਨੇ ਉਹ ਇਸ ਤੋਂ ਪਾਸੇ ਆ ਤੇ ਇਸ ਤੋਂ ਅਗਾਂਹ ਅੱਗੇ ਜਾਂਦੀਆਂ ਨੇ। ਸੰਤ ਜਰਨੈਲ ਸਿੰਘ ਇੱਕ ਬਹੁਤ ਸਿਰੇ ਦਾ ਧਰਮੀ ਪੁਰਸ਼ ਸੀ। ਉਹ ਇੱਕ ਖੁਦ ਖੇਤੀਬਾੜੀ ਕਰਦਾ ਸੀ, ਦਹਾਂ ਨੌਂ ਦੀ ਕਿਰਤ ਕਰਨ ਵਾਲਾ ਵਿਅਕਤੀ ਸੀ। ਉਹ ਵਿਅਕਤੀ ਇੱਕ ਵਧੀਆ ਵਿਦਿਆਰਥੀ ਸੀ, ਉਹ ਇੱਕ ਵਧੀਆ ਉਸਤਾਦ ਸੀ, ਉਹ ਵਧੀਆ ਪ੍ਰਚਾਰਕ ਸੀ, ਉਹ ਇੱਕ ਵਧੀਆ ਇੰਟਰਵਿਊ ਦੇਣ ਵਾਲਾ ਬੰਦਾ ਸੀ ਜਿਹੜਾ ਨਿਰੁੱਤਰ ਕਰ ਦਿੰਦਾ ਸੀ। ਉਹ ਇੱਕ ਵਿਅਕਤੀ ਐਸਾ ਸੀ ਜਿਹੜਾ ਸੌ ਲੀਡਰ ਦੇ ਵਿੱਚ ਬੈਠਾ ਵੀ ਉਹ ਉਹਦਾ ਪ੍ਰਭਾਵ ਵੱਖਰਾ ਸੀ। ਉਹਦੇ ਸਾਹਮਣੇ ਛੇਤੀ ਕਿਤੇ ਕੋਈ ਲੀਡਰ ਜਿਹੜੇ ਸੀ ਉਹ ਉਹ ਜਿਵੇਂ ਕਹਿੰਦੇ ਕੋਈ ਖੰਘ ਨਹੀਂ ਸਕਦਾ, ਹੰਘ ਨਹੀਂ ਸਕਦਾ।